ਬਹੁਤ ਦੁੱਖ ਦੀ ਗੱਲ ਆ ਪਹਿਲੀ ਗੱਲ ਇਹ ਕਿ ਜਿਹੜੇ ਉਹ ਤੇ ਤੰਕੀ ਹਮਲੇ ਦੇ ਵਿੱਚ ਜਿਹੜੇ ਵੀ ਜਿਨ੍ਹਾਂ ਦੀ ਮੌਤ ਹੋਈ ਹੈ ਇਹ ਉਹਨਾਂ ਦੇ ਪਰਿਵਾਰਾਂ ਦੇ ਨਾਲ ਸਾਡੀ ਪੂਰੀ ਅੰਦਰ ਦੀ ਹੈ ਪਰ ਮੈਂ ਇੱਕ ਗੱਲ ਦੇਖਦਾ ਕਿ ਇਹ ਜਿਹੜਾ ਦਿਨ-ਪ੍ਰਤੀ ਦਿਨ ਇਹ ਹਮਲੇ ਨਿੱਤ ਜਿਹੜੇ ਹੈਗੇ ਆ ਇਹ ਭਾਰਤ ਦੇ ਉੱਤੇ ਹੁੰਦੇ ਹੋ ਰਹੇ ਆ ਔਰ ਇਹ ਇੱਕ ਅਲੱਗ ਏਕਸ਼ਨ ਤੋਂ ਹੋਇਆ ਕਾਰਨ ਹੈ ਕਿ ਇੱਕ ਪਾਰਟਿਕੂਲਰ ਕਮਿਊਨਿਟੀ ਤੇ Hindu ਕਮਿਊਨਿਟੀ ਤੇ ਜਿਹੜਾ ਇਹ ਵਾਰ ਕੀਤਾ ਗਿਆ ਮਿੱਥ ਕੇ ਕੀਤਾ ਗਿਆ ਪੁੱਛ-ਪੁੱਛ ਕੇ ਕੀਤਾ ਗਿਆ ਕਿ ਤੁਸੀਂ ਇਸ ਕਮਿਊਨਿਟੀ ਦੇ ਨਾਲ ਬਿਲੋਂਗ ਕਰਦੇ ਹੋ ਤੇ ਨਾਲ ਦੀ ਨਾਲ ਉਹਨਾਂ ਨੂੰ ਸ਼ੂਟ ਕੀਤਾ ਗਿਆ ਤਾਂ ਮੈਂ ਸੋਚਦਾ ਕਿ ਪੂਰੇ ਦੇਸ਼ ਤੇ ਹਮਲਾ ਹੈ ਸੱਲਾ ਉਹਨਾਂ ਪਰਿਵਾਰਾਂ ਤੇ ਨਹੀਂ ਪੂਰੇ ਦੇਸ਼ ਤੇ ਹਮਲਾ ਤੇ ਪ੍ਰਧਾਨ ਮੰਤਰੀ ਸਾਹਿਬ ਦੀ ਆਪਣਾ ਜਿਹੜਾ ਵਿਦੇਸ਼ ਦਾ ਪਹਿਰਾ ਛੱਡ ਕੇ ਉਹ ਵਾਪਸ ਪਰਤੇ ਆ ਤਾਂ ਮੈਂ ਇਹ ਕਹਿ ਸਕਦਾ ਕਿ ਉਹਨਾਂ ਲੋਕਾਂ ਨਾਲ ਸਖਤੀ ਨਾਲ ਜਿਹੜਾ ਹੈ ਉਹ ਨਿਪਟਣ ਨਿਪੜਨਾ ਚਾਹੀਦਾ ਅਤੇ ਉਹਨਾਂ ਨੂੰ ਐਸਾ ਜਵਾਬ ਦੇਣਾ ਚਾਹੀਦਾ ਕਿ ਭਵਿੱਖ ਦੇ ਅੰਦਰ ਐਸਾ ਕੁਝ ਨਾ ਵਾਪਰੇ ਇਹ बार-बार ਜਿਹੜੇ ਬੰਦੇ ਪਾਕਿਸਤਾਨ ਦੇ ਵਿੱਚ ਬੈਠ ਕੇ ਉਹ ਇਸ ਦੇਸ਼ ਦੇ ਲੋਕਾਂ ਨੂੰ ਚੈਲੰਜ ਕਰਦੇ ਆ ਤਾਂ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਭਾਰਤ ਸਾਰਾਜ ਨਾਈਟਾ ਅਜਿਹੇ ਮਾਮਲਿਆਂ ਦੇ ਉੱਤੇ ਉਹ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਕੋਈ ਬਕਬਕ ਠੀਕ ਹੈ ਸਾਡੀਆਂ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ ਪਰ ਜਿੱਥੇ ਦਾ ਦੇਸ਼ ਦੀ ਸੁਰੱਖਿਆ ਦਾ ਮਾਮਲਾ ਦੇਸ਼ ਤੇ ਲੋਕਾਂ ਦਾ ਮਾਮਲਾ ਇਹਦੇ ਲਈ ਸਾਰੇ ਹੀ ਜਿਹੜਾ ਹੈਗਾ ਇੱਕ ਮੁਟ ਹੋ ਕੇ ਇਹਨਾਂ ਨੂੰ ਮੂੰਹ ਤੋੜਨਾ ਜਿਹੜਾ ਜਵਾਬ ਆ ਹੋ ਦੇ ਸਕਦੇ ਆ ਤੇ ਦੇ ਨਾਲ ਤੇ ਪ੍ਰਧਾਨ ਸਾਹਿਬ ਜੀ ਦੀ ਫੋਟੋ ਕਿਹਾਇ ਹੋਈ ਹੈ ਕਿ ਜਦ ਨਾਲ ਫੋਟੋ ਮੈਂ ਅ ਕਹਿੰਦੇ ਆ ਵੀ ਲੁੰਦਰੇ ਖੜੇ ਹੁੰਦੇ ਨੇ ਜੀ ਤੇ ਇੰਨਾ ਮਤਲਬ ਕਹਿੰਦਾ ਹੋ ਭਾਵੁਕਤਾ ਵਾਲੀ ਜਿਹੜੀ ਹੈਗੀ ਆ ਜਦੋਂ ਸਵੇਰੇ ਮੈਂ ਵੀ ਦੇਖ ਰਿਆ ਸੀਗਾ ਆ ਮੇਰੇ ਵੀ ਮਨ ਨੂੰ ਬੜਾ ਥੇਸ ਪਹੁੰਚੀ ਆ ਤੇ ਅਤੇ ਇੱਥੇ ਤੇ ਮੀਡੀਆ ਨੇ ਵੀ ਉਹ ਜਿਆਦਾ ਸਭ ਤੋਂ ਜਿਆਦਾ ਜਿਹੜੀ ਉਹ ਹਾਈਲਾਈਟ ਕੀਤੀ ਹੈ ਕਾਹਨੇ ਵੀ ਕਹੀ ਸੀਗੀ ਆ ਮੇਰਾ ਖਿਆਲ ਆ ਵੀ ਹਰ ਪਾਰਟੀ ਨੂੰ ਇਸ ਗੱਲ ਤੇ ਬਹੁਤ ਬੜੀ ਤਕਲੀਫ ਆ ਸੋ ਮੈਂ यही काम है कि जितने वो सारे जहाँ के व्यक्ति जोड़े संसार को चले गए हैं उन्होंने परमात्मा को आत्मा की शांति अस भी उन्होंने कोश करते हैं पर जिते तक फिर मैं ये कहना है कि देश की सुरक्षा नाल जुड़े है सर भारती जुड़ा है मामला एक मुठ हो के सवाब जोड़ा है वो देना पड़ता है ਇਹ ਵੀਡੀਓ ਕਰ ਉਹਨੂੰ ਪਤਾ ਲੱਗ ਗਿਆ ਜੀ ਉਹ ਵੀ ਮੈਨ ਨਹੀਂ ਹੋ ਜੀ ਤੇ 2-4 ਦਿਨ ਹੋ ਗਏ। ਪਰ ਉਹ ਉਹ ਦੇਖੀਂ ਪਾਸੇ ਜਦੋਂ ਸਾਰਾ ਸਾਰਾ ਸੰਸਾਰ ਉੱਤੇ ਇਹਨਾਂ ਦੇ ਇਹ ਤਾਂ ਆਪਾਂ ਦੇਖ ਹੀ ਰਹੇ ਹਾਂ ਕਿ ਉਹਦੇ ਚੂੜਾ ਪਾਇਆ ਹੋਇਆ ਹੈ ਉਹ। ਇਹ ਮਤਲਬ ਕਿ ਲਾਈਕ ਇਹਨਾ ਮਤਲਬ ਕਿ ਉਹ ਜਿਸ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਣੇ ਹਸਬੰਦ ਦੀ ਬੋਡੀ ਦੇ ਕੋਲ ਇੱਕ ਸਟੈਚੂਰ ਬਣ ਕੇ ਬੱਤੀ ਹੈ ਜੀ ਉਹ। ਹੁੰਦਾ ਵੀ ਇਹ ਦੇਖੋ ਜੀ ਇਹ ਦੁੱਖ ਤਾਂ ਹੁੰਦਾ ਹੀ ਹੈਗਾ। ਕਿਉਂਕਿ ਅਸੀਂ ਤਾਂ ਆਪਣੇ ਸਾਹਮਣੇ ਆਪਣੇ ਪਿਆਰੇ ਪਰਿਵਾਰ ਦੇ ਮੈਂਬਰ ਨੂੰ ਕੀ ਜਾਣੀ ਲੁਆ ਸਕਦੇ ਕਿ ਤਕਲੀਫ ਹੁੰਦੀ ਹੈ ਉਸ ਤੇ ਤਾਂ ਉਹਦਾ ਸੰਸਾਰ ਹੀ ਮੈਂ ਕਹਿੰਦਾ ਵੀ ਉਜੜ ਗਿਆ ਉਹਦਾ ਲੜਕੀ ਦਾ ਤੇ ਸਾਰੇ ਭਾਰਤੀਆਂ ਦਾ ਉਹਦੇ ਨਾਲ ਤਰੂ ਹੀ ਹੰਦਲਦੀ ਹੈ ਸਾਡੀ ਆਪਣੀ ਬੱਚੀ ਆ ਉਹ ਤੇ ਸਾਡੀ ਬੇਟੀ ਆ ਤੇ ਉਹਦੇ ਨਾਲ ਅਸੀਂ ਪੂਰਾ ਸੀਰ ਕੱਟ ਕੇ ਖੜੇ ਆ ਕੀ ਲੱਗਦਾ ਹੈ ਜੀ ਸਰਕਾਰ ਦੇ ਦੋਸਤ ਉਹਦਾ ਜਿਹੜਾ ਵਿਦਲ ਜਿੰਨਾ ਰਹਾ ਉਹਦਾ ਮੂਹ ਟੋੜ ਕੇ ਰਾਜਨਾ ਨਹੀਂ ਉਹਦਾ ਆਲਰੇਡੀ ਜਿਹੜੀ ਹੈ ਜੀ ਸਰਕਾਰ ਐਕਸ਼ਨ ਦੇ ਵਿੱਚ ਹੈ ਔਰ ਮੈਨੂੰ ਪੂਰਾ ਯਕੀਨ ਆ ਕਿ ਜਿਹੜੀ ਪੰਜਾਬ ਸਰਕਾਰ ਉਹਨਾਂ ਤੇ ਬਹੁਤ ਵੱਡੀ ਜਿਹੜੀ ਸੁਵਾਬੀ ਕਾਰਵਾਈ ਲੋ ਕਰਨਗੇ ਇਹਨੂੰ ਜਵਾਬ ਦੇਣਗੇ